ਮੇਰਾ ਨਾਮ ਡਾਕਟਰ ਨਸੀਰ ਅਖਤਰ ਹੈ ਸਿੱਖ ਉਸ ਨੂੰ ਸਾਂਝਾਂ ਦੇ ਤਹਿਤ ਅਸੀਂ ਪਿਛਲੇ ਤਕਰੀਬਨ 20 ਸਾਲ ਤੋਂ ਪੂਰੇ ਪੰਜਾਬ ਜ ਨਹੀਂ ਪੂਰੇ ਵਰਲਡ 'ਚ ਕੋਸ਼ਿਸ਼ ਕਰ ਰਹੇ ਹਾਂ ਜਿਹੜੀਆਂ ਨਫਰਤ ਦੀਆਂ ਦੀਵਾਰਾਂ ਨੇ ਕਿਤੇ ਧਰਮ ਦੇ ਨਾਮ ਤੇ ਕਿਤੇ ਕੌਮ ਦੇ ਨਾਮ ਤੇ ਕਿਤੇ ਭਾਸ਼ਾ ਦੇ ਨਾਮ ਤੇ ਉਹ ਜਿਹੜੀ ਨਫਰਤ ਦੀ ਅੱਗ ਬਲੀ ਹੋਈ ਹੈ ਉਹਦੇ 'ਚ ਅਸੀਂ ਮੁਹੱਬਤ ਦਾ ਪਾਣੀ ਪਾਉਣ ਦੀ ਕੋਸ਼ਿਸ਼ ਕਰਦੇ ਹਾਂ ਨਫਰਤ ਦੇ ਹਨੇਰਿਆਂ 'ਚ ਅਸੀਂ ਮੁਹੱਬਤ ਦਾ ਦੀਪ ਜਲਾਉਂਦਾ ਸਾਡਾ ਜਮਾਨਾ ਜਾਪਰਾਲਾ ਹੈ ਔਰ ਅਸੀਂ ਹਰ ਸਾਲ ਹਾਦੀਨਾਂ ਵਾਲੀ ਧਰਤੀ ਮਰੇ ਕੋਲੇ ਤੋਂ ਸ਼ਹੀਦਾਂ ਦੀ ਧਰਤੀ ਸ਼੍ਰੀ ਫਤਿਹਗੜ੍ਹ ਸਾਹਿਬ ਪਾਉਂਦੇ ਆ ਤੇ ਛੋੜੇ ਸਾਹਿਬ ਜਦਿਆਂ ਦੀ ਜਿਹੜੀ ਸ਼ੀਦੀ ਦਾ ਜਹਾੜਾ ਮਨਾਇਆ ਜਾਂਦਾ ਉਹਦੇ ਵਿੱਚ ਅਸੀਂ ਉਸ ਜਿਸ ਤਰ੍ਹਾਂ ਇੱਕ ਸਿੱਖ ਨੂੰ ਦੁਖ ਹੁੰਦਾ ਹੈ ਭਾਵਨਾਵਾਂ ਹੁੰਦੀਆਂ ਰ ਉਸੇ ਤਰ੍ਹਾਂ ਹੀ ਇਨਸਾਨ ਹੁੰਦੇ ਨਾਲ ਤੇ ਅਸੀਂ ਉਸੇ ਤਰ੍ਹਾਂ ਹੀ ਉਸ ਦਰਦ ਨੂੰ ਦੁਖ ਨੂੰ ਮਹਿਸੂਸ ਕਰਦੇ ਆ ਬਲਕਿ ਜੇ ਮੈਂ ਕਹਾ ਇੱਕ ਮੁਸਲਮਾਨ ਹੁੰਦੇ ਰਾਤੇ ਮੈਂ ਉਸ ਤੋਂ ਵੀ ਜ਼ਿਆਦਾ ਮਹਿਸੂਸ ਕਰਦਾ ਕਿਉਂਕਿ ਇਸਲਾਮ ਦੀ ਇੱਕ ਸਿੱਖਿਆ ਹੈ ਕੁਰਾਨ ਸ਼ਰੀਫ ਸੂਰਤ અલ ਮਾਇਦਾ ਆਇਤ ਨੰਬਰ 31 ਅਨ੍ਨਾਹ ਮਨ ਕਾ ਤਲ ਅਨ੍ਨਾਫ ਸੰਬੀ ਗਾਇਰੀ ਨਫਸਿਨ ਅਵ ਸਾਦਨ ਫਿਲਾਰ ਦੀ ਫਤਾਨ ਨਮਕਾ ਤਲ ਅਨ੍ਨਾ ਸਜਮੀਆਂ ਜਿਸਨੇ ਕਿਸੇ ਨਿਰਦੋਸ਼ ਇਨਸਾਨ ਦੀ ਹੱਤਿਆ ਕੀਤੀ ਉਸਨੇ ਸਾਰੇ ਇਨਸਾਨੀ ਦੀ ਹੱਤਿਆ ਕਰ ਦਿੱਤੀ ਇੱਥੇ ਤਾਂ ਦੋ ਦੋ ਨਿਰਦੋਸ਼ ਤੇ ਮਾਸੂਮ ਜਾਨਾਂ ਦੀ ਹੱਤਿਆ ਹੋਈ ਹੈ ਤੇ ਇਸ ਕਰਕੇ ਤੁਸੀਂ ਸਮਝ ਸਕਦੇ ਹੋ ਇੱਕ ਮੁਸਲਮਾਨ ਉਸ ਦਾ ਕਿੰਨਾ ਦਰਦ ਹੋਊਗਾ ਪਰ ਪ੍ਰੋਬਲਮ ਸਾਡੀ ਇਹ ਹੈ ਕਿ ਅੱਜ ਅਸੀਂ ਇਹ ਤਾਂ ਜਨਮ ਦੇ ਧਾਰਮਿਕਾਂ ਜਾਂ ਨਾਮ ਦੇ ਧਾਰਮਿਕਾਂ ਜਾਂ ਪਹਿਰਾਵੇ ਦੇ ਧਾਰਮਿਕਾਂ ਜਦ ਕਿ ਧਰਮ ਇਹਨਾਂ ਤਿੰਨਾਂ ਚੀਜ਼ਾਂ ਦਾ ਪਿਛਾ ਨਹੀਂ ਹੈ ਕਿਉਂਕਿ ਧਰਮ ਤਾਂ ਦਾ ਵਿਸ਼ਾ ਹੈ ਹੀ ਨਹੀਂ ਧਰਮ ਤਾਂ ਮਨ ਦਾ ਵਿਸ਼ਾਅ ਸੋਚ ਦਾ ਵਿਸ਼ਾਅ ਤੇ ਅਸੀਂ ਧਰਮ ਦੇ ਧਾਰਮਿਕ ਨਹੀਂ ਹਾਂ ਅਸੀਂ ਬਾਈ ਚਾਂਸ ਦੇ ਧਾਰਮਿਕ ਹਾਂ ਬਾਈ ਚੁਆਇਸ ਦੇ ਧਾਰਮਿਕ ਨਹੀਂ ਹਾਂ ਇਸ ਕਰਕੇ ਅਸੀਂ ਸਿੱਖਿਆਵਾਂ ਨੂੰ ਜਾਣਦੇ ਨਹੀਂ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਪਰ ਗੁਰੂ ਗ੍ਰੰਥ ਸਾਹਿਬ ਦੀ ਨਹੀਂ ਮੰਨਦੇ ਕਿਉਂਕਿ ਜਾਣਦੇ ਨਹੀਂ ਹੈਗੇ ਅਸੀਂ ਕੁਰਾਨ ਨੂੰ ਮੰਨਦੇ ਪਰ ਕੁਰਾਨ ਦੀ ਨਹੀਂ ਮੰਨਦੇ ਕੁਰਾਨ ਨੂੰ ਅਸੀਂ ਪੜ੍ਹਦੇ ਨਹੀਂ ਸਮਝਦੇ ਨਹੀਂ ਵਿਚਾਰਦੇ ਨਹੀਂ ਹੈਗੇ ਅਸਲ ਜਿਹੜਾ ਉਸ ਧਰਮ ਦੀਆਂ ਸਿੱਖਿਆਵਾਂ ਤੇ ਪਾਲਣਾ ਕਰਨ ਵਾਲਾ ਹੀ ਉਸ ਧਰਮ ਦਾ ਸੱਚਾ ਅਗਿਆਕਾਰੀ ਹੈ ਲੰਗਰ ਲਗਾਉਂਦਾ ਕੀ ਮਕਸਦ ਹੈ ਲੰਗਰ ਲਗਾਉਣ ਦਾ ਮਕਸਦ ਇਹ ਹੈ ਵੈਸੇ ਤਾਂ ਜੇ ਤੁਸੀਂ ਹਿਸਟਰੀ ਦੇਖੀਏ ਇਹ ਕਿਤਾਬ ਹੈ ਗੁਰੂ ਸਾਹਿਬਾਨ ਦੇ ਮੁਸਲਮਾਨ ਮুরিਦ ਉਹਦੇ ਲੇਖਕ ਨੇ ਗੱਜਣ ਵਾਲਾ ਸੁਖਵਿੰਦਰ ਸਿੰਘ ਜੀ 1759 53 ਨੰਬਰ ਪੇਜ ਤੇ ਲਿਖਦੇ ਨੇ ਜਦੋਂ ਗੁਰੂ ਸਾਹਿਬ ਮਾਛੀਵੜ ਦੇ ਜੰਗਲਾ ਚੋਂ ਪਾਈ ਨਬੀ ਖਾਨ ਤੇ ਗਨੀ ਖਾਨ ਨੇ ਉਹਨਾਂ ਨੂੰ ਉੱਚਾ ਪੀਰ ਬਣਾ ਕੇ ਉੱਥੋਂ ਲਿਜਾਣ ਲੱਗੇ ਤਾਂ ਉੱਥੇ ਦੇ ਜਿਹੜੇ ਚੌਕ ਪੁਲਿਸ ਵਾਲੇ ਤੇ ਫੌਜ ਸੀ ਉਹਨੇ ਘੇਰ ਲਿਆ ਔਰ ਪੁੱਛਿਆ ਵੀ ਕੌਣ ਨੇ ਉਹਨਾਂ ਨੇ ਕਿਹਾ ਵੀ ਸਾਡੇ ਉੱਚੇ ਦੇ ਪੀਰ ਨੇ ਤੇ ਉਸ ਵੇਲੇ ਤਿੰਨ ਮੁਸਲਮਾਨਾਂ ਨੂੰ ਗਵਾਹੀ ਦੇਣ ਲਈ ਬੁਲਾਇਆ ਗਿਆ ਜਿਹਦੇ ਵਿੱਚ ਉਹਨਾਂ ਦੇ ਉਸਤਾਦ ਮੌਲਵੀ ਪੀਰ ਮੁਹੰਮਦ ਅਨੈਤ੍ਰੀਸ਼ ਅਰੋਹ ਇੱਕ ਬੰਦੇ ਹੋਰ ਸੀ ਤੇ ਉਹਨਾਂ ਨੇ ਗੁਰੂ ਸਾਹਿਬ ਦੀ ਇੱਛਾ ਅਨੁਸਾਰ ਗਵਾਹੀ ਦੇ ਕੇ ਕਿਹਾ ਵੀ ਹਾਂ ਇਹ ਉੱਚੇ ਪੀਰੀ ਲੱਗਦੇ ਨੇ ਤੇ ਉਸ ਤੋਂ ਬਾਅਦ ਵੀ ਆ ਉਹਨਾਂ ਨੇ ਕਿਹਾ ਵੀ ਅਗਰ ਇੱਡੇ ਪਹੁੰਚੇ ਹੋਣ ਤਾਂ ਸੇਰ ਨੂੰ ਦਾਵਤ ਕਰਨੀ ਚਾਹੁੰਦੇ ਹਾਂ ਦਲੇਰ ਦਲੇਰ ਖਾਨ ਉੱਥੇ ਇੰਚਾਰਜ ਸੀਗਾ ਤੇ ਫਿਰ ਜਿਹੜੀ ਦਾਵਤ ਕੀਤੀ ਸੀ ਗੁਰੂ ਸਾਹਿਬ ਨੂੰ ਇਤਿਹਾਸ ਲਿਖਦਾ ਹੈ ਉਹ ਗੱਜਨਵਾਲ ਸੁਖਵਿੰਦਰ ਸਿੰਘ ਜੀ ਨੇ ਵੀ ਉਹਦੇ ਵਿੱਚੋਂ ਪੀਲੇ ਚਾਵਲ ਗੁਰੂ ਸਾਹਿਬ ਨੇ ਕੁਝ ਚੱਕ ਕੇ ਆਪਣੇ ਮੂੰਹ 'ਚ ਪਾਏ ਸਨ ਤੇ ਉਸ ਚੀਜ਼ ਦੀ ਯਾਦ ਨੂੰ ਸੀ ਤਾਜ਼ਾ ਰੱਖਦੇ ਹੋ ਦੂਸਰੇ ਸਾਡੇ ਜਿਹੜੇ ਮਿੱਠੇ ਚਾਵਲ ਸੀ ਲਾਉਣੇ ਮੈਨੂੰ ਬਹੁਤ ਸਾਰੇ ਪੁੱ ਅਸੀਂ ਇਸ ਨਫਰਤ ਦੀ ਅੱਗ 'ਚ ਮਿੱਠੇ ਚਾਵਲਾ ਨਹੀਂ ਮਿਠਿਆਸ ਬਣਨ ਦੀ ਕੋਸ਼ਿਸ਼ ਕਰਦੇ ਹਾਂ ਇਹ ਇੱਕ ਨਵਾਬੀ ਖਾਣਾ ਹੈ ਬਹੁਤ ਕਿਉਂਕਿ ਅੱਜ ਜਿਹੜਾ ਅਸੀਂ ਯਾਨੀ ਕਿ ਨੇਚਰ ਨਾਲੋਂ ਕੱਟ ਗਏ ਪਹਿਲਾਂ ਦੇਖੋ ਮਿੱਟੀ ਦੇ ਬਰਤਨ ਹੁੰਦੇ ਨੇ ਤਾਂਬੇ ਦੇ ਬਰਤਨ ਹੁੰਦੇ ਨੇ ਤੇ 40 50 ਦੀ ਹਰ ਇੱਕ ਦੇਗ ਹੈਗੀ ਇਹ ਤਾਂਬੇ ਦੀ ਬਰਤਨ ਇਹਦਾ ਇੱਕ ਟੇਸਟ ਹੀ ਅਲੱਗ ਹੈ ਜਦੋਂ ਅਸੀਂ ਆਉਂਦੇ ਹਾਂ ਸ਼ਰਧਾ ਭਾਵਨਾ ਨਾਲ ਤਾਂ ਉਹਦੇ ਵਿੱਚ ਅਸੀਂ ਆਪਣੀ ਬੈਸਟ ਕੋਸ਼ਿਸ਼ ਕਰਦੇ ਹਾਂ ਵੀ ਇਹ ਅੱਛੀ ਤੋਂ ਅੱਛੀ ਸੰਗ ਦੀ ਸੇਵਾ ਕੀਤੀ ਜਾ ਸਕੇ